ਦੱਸ ਦਈਏ ਕਿ ਜਲੰਧਰ ਸ਼ਹਿਰ ਵਿੱਚ ਇੱਕ ਹੀ ਜਗ੍ਹਾ ਤੋਂ 11 ਸੱਪਾਂ ਦੇ ਨਿਕਲਣ ਦਾ ਸਮਾਚਾਰ ਸਾਹਮਣੇ ਆਇਆ, ਜਿਸ ਨਾਲ ਇਲਾਕੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ। ਵਧੇਰੇ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਊਧਮ ਸਿੰਘ ਨਗਰ ਵਿੱਚ ਸਥਿਤ ਰਾਕ ਪਾਰਕ ਵਿੱਚ ਭਾਰੀ ਮਾਤਰਾ ਵਿੱਚ ਸੱਪ ਦੇਖੇ ਗਏ, ਜਿਸ ਤੋਂ ਬਾਅਦ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਹੋਰ ਦੱਸ ਦਈਏ ਕਿ ਇਲਾਕਾ ਨਿਵਾਸੀਆਂ ਨੇ ਫੌਰਨ ਹੀ ਸਪੇਰਿਆਂ ਨੂੰ ਮੌਕੇ ਤੇ ਬੁਲਾਇਆ, ਜਿਸ ਦੇ ਬਾਅਦ ਸਪੇਰੇ ਨੇ ਮੌਕੇ ਤੋਂ 11 ਸੱਪ ਕਾਬੂ ਕਰ ਲਏ। ਸੱਪ ਫੜਨ ਦੇ ਦੌਰਾਨ ਇੱਕ ਸੱਪ ਨੇ ਸਪੇਰੇ ਨੂੰ ਡੰਗ ਵੀ ਲਿਆ। ਇਸ ਦੌਰਾਨ ਘਟਨਾ ਸਥਲ ਸੈਂਟਰਲ ਹਲਕੇ ਦੇ ਵਿਧਾਇਕ ਰਮਨ ਅਰੋੜਾ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਵਿਧਾਇਕ ਰਮਨ ਅਰੋੜਾ ਨੇ ਅਤੇ ਹੋਰਨਾਂ ਨੇ ਦੱਸਿਆ ਕਿ ਪਾਰਕ ਵਿੱਚ ਸੱਪ ਨਿਕਲਣ ਦੀ ਸ਼ਿਕਾਇਤ ਮਿਲੀ ਸੀ, ਜਿਸ ਦੇ ਬਾਅਦ ਸਪੇਰੇ ਮੌਕੇ ਤੇ ਪਹੁੰਚੇ। ਸਪੇਰਿਆਂ ਨੇ 11 ਸੱਪਾਂ ਨੂੰ ਕਾਬੂ ਕੀਤਾ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। AAYEENA TV ਤੋਂ ਹਰੀਸ਼ ਭੰਡਾਰੀ ਅਤੇ ਮਨਪ੍ਰੀਤ ਸਿੰਘ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਮੇਰਾ ਗੁਰਬਖਸ਼ ਲਾਲ ਜੀ।
ਗੁਰਬਖਸ਼ ਜੀ, ਕਿੰਨੇ ਵਜੇ ਤੱਕ ਤੁਹਾਨੂੰ ਪਤਾ ਲੱਗਿਆ?
ਇਹ 7:30 ਵਜੇ ਫੋਨ ਆਇਆ ਮੁੰਡੇ ਸਾਡੇ ਦਾ, ਜਿਹੜੇ ਸੈਰ ਕਰਨ ਆਉਂਦੇ, ਵੀ ਇੱਦਾਂ ਇੱਦਾਂ ਨਾ ਬਾਲਦੀਨ ਨੇ ਕੱਲ੍ਹ ਸੱਪ ਦੇਖਿਆ ਇੱਥੇ। ਉਸ ਤੋਂ ਬਾਅਦ ਅਸੀਂ ਨਾਲ ਹੀ ਫਟਾਫਟ ਸਾਰੇ ਇਕੱਠੇ ਹੋ ਗਏ। ਇਕੱਠੇ ਹੋਣ ਤੋਂ ਬਾਅਦ ਗਰੁੱਪ 'ਚ ਪਾ ਦਿੱਤਾ ਗਿਆ ਵੀ ਕੋਈ ਵੀ ਪਾਰਕ 'ਚ ਨਾ ਆਵੇ, ਪਹਿਲੇ ਅਸੀਂ ਸਪੇਰੇ ਬੁਲਾਵਾਂਗੇ, ਉਹ ਦੇਖਣਗੇ ਆ ਕੇ ਤੇ ਚੈੱਕ ਕਰਦੇ ਵੀ ਸੱਪ ਹੈਗੇ ਨਹੀਂ ਹੈਗੇ। ਜਦੋਂ ਸਪੇਰੇ ਮੰਗਾਏ, ਪਹਿਲੇ ਇੱਕ ਸੱਪ, ਦੋ ਸੱਪ, ਤਿੰਨ ਸੱਪ, ਜੋੜੇ ਫੜੇ, ਸਾਰੇ ਚੰਬੜੇ ਆਪਸ ਵਿੱਚ। ਅੱਠ ਜੋੜੇ, ਚਾਰ ਜੋੜੇ ਫੜੇ ਜੀ, ਅੱਠ ਸੱਪ।
ਅੱਛਾ, ਅੱਠ ਸੱਪ ਫੜੇ ਗਏ।
ਔਰ 7-7, 8-8 ਫੁੱਟ ਦੇ ਸੱਪ ਵੱਡੇ ਫੱਟ ਸਾਰੇ ਫਨੀਅਰ।
ਫਨੀਅਰ ਸੱਪ?
ਹਾਂਜੀ।
ਇਹ ਕਿਸੇ ਨੂੰ ਦੱਸਿਆ ਵੀ ਇਹਨਾਂ ਨੇ?
ਨਹੀਂ ਦੱਸਿਆ, ਮੈਂ ਉਹਨੂੰ ਥੋੜ੍ਹਾ ਜਿਹਾ ਦੱਸਿਆ ਨੇ ਜਿਹੜਾ ਸਪੇਰਾ ਸੀ। ਬਾਕੀ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਅਸੀਂ ਇੱਕਦਮ ਹਰਕਤ 'ਚ ਆ ਗਏ ਸਾਰਿਆਂ ਨੇ। ਹਰਕਤ 'ਚ ਆਉਣ ਤੋਂ ਬਾਅਦ ਗਰੁੱਪ 'ਚ ਪਾਤਾ ਤਾਂ ਕਿ ਸਾਰੇ ਜਿੰਨੀ ਵੀ ਲੋਕ ਇੱਥੇ ਜਿਹੜੇ ਆਏ ਉਹ ਸਭ ਜਿੰਨੇ ਬੱਚੇ ਬੁੱਚੇ ਸੀ ਸਾਰੇ ਬਾਹਰ ਕੱਢਤੇ ਸੀ।
ਅੱਛਾ ਜੀ, ਕਿੱਦਾਂ ਅੱਠ ਹੈ, ਉਹ ਲੱਗਦਾ ਇੰਨਾ ਵੱਡਾ ਪਾਰਕ ਆ, ਹੋਰ ਵੀ ਸੱਪ ਜੀ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਹੋ ਸਕਦੇ ਜੀ। ਅਪੀਲ ਲੋਕਾਂ ਨੂੰ ਇਹੀ ਕਰਨਾ ਚਾਹੁੰਦੇ ਵੀ ਹਲੇ ਹਫ਼ਤਾ 10 ਦਿਨ ਇੱਥੇ ਨਾ ਪਾਰਕ 'ਚ ਆਓ, ਪਹਿਲੇ ਪ੍ਰੋਪਰ ਚੈੱਕ ਕਰਵਾ ਲਈਏ। ਕੋਈ ਸਪੇਰੇ ਨੂੰ ਅਸੀਂ ਹਫ਼ਤੇ ਬਾਅਦ ਫਿਰ ਬੁਲਾਉਣਾ, ਤਾਂ ਕਿ ਫਿਰ ਉਹ ਦੇਖਣ ਆ ਗਏ। ਤੇ ਜਿਹੜੇ ਇਹ ਸੱਪ ਫੜੇ, ਇਹ ਹੁਣ ਬਿਆਸ ਦਰਿਆ 'ਚ ਛੱਡਣ ਚੱਲੇ ਆ, ਤਾਂ ਕਿ ਇਹ ਇੱਧਰ ਉੱਧਰ ਨਾ ਛੱਡ ਦੇਣਗੇ ਤੇ।
ਬਈ ਤੁਹਾਡਾ?
ਮੇਰਾ ਨਾਂ ਰਾਜ ਕੁਮਾਰ ਜੋਗੀ ਹੈ ਜੀ।
ਜੋਗੀ, ਇਹ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਹੈਗਾ ਕਿਹੜਾ?
ਮੈਨੂੰ 11 ਕੁ ਵਜੇ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਹਾਂਜੀ, 11 ਵਜੇ ਫੋਨ ਆਇਆ ਸੀ, ਮੈਂ ਘੰਟੇ 12 ਕੁ ਵਜੇ ਮੈਂ ਆ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਫੜੇ ਗਏ ਨੇ?
ਇਹ ਅੱਠ ਸੱਪ ਫੜੇ ਗਏ ਨੇ ਇੱਥੋਂ ਜੀ।
ਕੀ ਇਹ ਜੋੜੇ ਹੈ?
ਜੋੜੇ ਜੋੜੇ ਹੀ ਹੈ।
ਇਹ ਕਿਹੜੀ ਨਸਲ ਦੇ ਹੈਗੇ?
ਇਹ ਆਪਣੇ ਕਾਮਨ ਕਰੈਟ ਹੈ ਜੋੜਾ, ਜੋੜਾ ਹੀ ਫਨੀਅਰ ਹੈ ਤੇ ਜੋੜਾ ਆਪਣੇ ਘੋੜ ਪਛਾੜ ਹੈ ਕੌਡੀਆਂ ਵਾਲੇ ਸੱਪ।
ਅੱਛਾ।
ਹਾਂਜੀ।
ਕੀ ਇਹ ਜਦੋਂ ਡਸਦੇ ਨੇ ਤੇ ਕੀ ਇਹਨਾਂ ਦੇ ਉਸੇ ਟਾਈਮ ਹੀ ਬੰਦੇ ਦੀ?
ਨਹੀਂ, ਇਹ ਜ਼ਹਿਰ ਚੜ੍ਹਦਾ ਹੌਲੀ ਹੌਲੀ।
ਅੱਛਾ।
ਇਹ ਜ਼ਹਿਰ ਸਰਕਲ ਚੜ੍ਹਦਾ ਹੌਲੀ ਹੌਲੀ, ਖੂਨ ਦੇ ਬਲੱਡ ਰੇ ਜ਼ਹਿਰ ਜਾਂਦਾ ਇਹਦਾ।
ਅੱਛਾ।
ਇਹ ਜਦ ਡੰਗ ਮਾਰਦੇ, ਦੰਦ ਬੜੇ ਬਰੀਕ ਹੁੰਦੇ ਤੇ ਬੇਰੀ ਦੇ ਕੰਡੇ ਵਾਂਗ ਦੰਦ ਹੁੰਦੇ ਨੇ। ਇਹ ਡੰਗ ਮਾਰਦੇ ਪਲਟ ਜਾਂਦਾ ਸੱਪ।
ਅੱਛਾ।
ਇਹਦਾ ਛਾਲਾ ਫੁੱਟ ਜਾਂਦਾ ਜ਼ਹਿਰ ਦਾ ਇਹਦਾ।
ਇਹ ਕਿਹੜੇ ਹੈਗੇ ਹੈ, ਨਾਮ ਕੀ ਇਹਨਾਂ ਦੇ ਸੱਪਾਂ ਦੇ?
ਇਹ ਸੱਪ ਇੱਕ ਕਾਮਨ ਕਰੈਟ ਹੈ ਜੋੜਾ, ਕਾਮਨ ਕਰੈਟ, ਜਿਹਨੂੰ ਕਾਮਨ ਕਰੈਟ ਕਹਿੰਦੇ ਆ, ਮੰਜੇ ਚੜ੍ਹ ਜਾਂਦਾ ਸੱਪ ਇਹ।
ਅੱਛਾ, ਕਿੰਨੇ ਫੁੱਟ ਦੇ ਹੈਗੇ ਆ?
ਇਹ ਫੁੱਟ ਦੇ ਹੈਗੇ ਆਪਣੇ 5-5, 6-6 ਫੁੱਟ ਦੇ ਹੈਗੇ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਸੱਪ ਹੈਗੇ ਟੋਟਲ?
ਅੱਠ।
ਅੱਠ ਹੈ। ਹੋਰ ਵੀ ਲੱਗਦੇ ਨੇ ਸੱਪ?
ਹੋਰ ਬਾਕੀ ਧਰਤੀ ਇਹਨਾਂ ਦੀ ਹੈ ਜੀ।
ਧਰਤੀ ਹੁਣ ਮੌਸਮ ਇਹਨਾਂ ਦਾ ਨਿਕਲਦਾ, ਮੌਸਮ ਇਹਨੂੰ। ਹਾਂਜੀ।
ਜੀ ਤੁਹਾਡਾ?
ਮੇਰਾ ਨਾਂ ਜੀ ਬੋਬੀ ਲੂਥਰਾ।
ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਿਆ?
ਇਹ ਸਵੇਰੇ ਜਦੋਂ ਮੈਂ 6:30 ਵਜੇ, 7 ਵਜੇ ਦੇ ਵਿੱਚ ਸੈਰ ਕਰਨ ਆਇਆ ਤੇ ਮੈਨੂੰ ਜਦੋਂ 8:30 ਵਜੇ ਮਾਲੀ, ਇੱਥੇ ਕੰਮ ਕਰਨ ਵਾਲੇ ਜਿਹੜੇ ਉਹ ਆਏ ਸੀਗੇ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਭਾਜੀ, ਕੱਲ ਇੱਥੇ ਸੱਪ ਦੇਖਿਆ ਆਪਾਂ ਤੇ ਉਹ ਸੱਪ ਇੱਧਰੋਂ ਨਿਕਲ ਕੇ ਤੇ ਆਹ ਜਿਹੜਾ ਕੇਲੇ ਦੇ ਬੂਟੇ ਦੇ ਵੱਲ ਗਿਆ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹਦੀ ਕੰਪਲੇਂਟ ਪ੍ਰਧਾਨ ਨੂੰ ਕੀਤੀ ਇੱਥੋਂ ਦੇ? ਉਹ ਕਹਿੰਦੇ ਉਹਨਾਂ ਨੇ ਕਹਿ ਦਿੱਤਾ ਸਾਗਰ ਜੀ ਨੂੰ।
ਸਾਗਰ ਜੀ।
ਤੇ ਉਹ ਫਿਰ ਮੈਂ ਜਦੋਂ ਆਪਣੇ ਘਰ ਗਿਆ ਤੇ ਮੈਂ ਘਰ ਜਾ ਕੇ ਸਭ ਨਾਲੋਂ ਪਹਿਲਾਂ ਆਪਣੇ ਗਰੁੱਪ ਜੋ ਸਾਡਾ ਸੁਸਾਇਟੀ ਦਾ ਬਣਿਆ, ਉਹਦੇ ਵਿੱਚ ਇੱਕ ਮੈਸੇਜ ਪਾਇਆ ਕਿ ਕੋਈ ਵੀ ਪਾਰਕ ਨਾ ਜਾਵੇ, ਪਾਰਕ 'ਚ ਸੱਪ ਵੇਖਿਆ ਗਿਆ, ਜਿੰਨਾ ਚਿਰ ਸੱਪ ਫੜਿਆ ਨਹੀਂ ਜਾਂਦਾ ਕੋਈ ਵੀ ਨਾ ਜਾਵੇ। ਉਸ ਤੋਂ ਬਾਅਦ ਅਸੀਂ ਕੰਟੈਕਟ ਕੀਤਾ ਜੀ ਸਪੇਰੇ ਨਾਲ ਕਿਸੇ ਨਾਲ, ਉਹ ਸਪੇਰਿਆਂ ਨੂੰ ਬੁਲਾਇਆ। ਜਦੋਂ ਆਪਾਂ ਸਪੇਰਿਆਂ ਨੂੰ ਇੱਥੇ ਬੁਲਾਇਆ ਤੇ ਆ ਕੇ ਜਦੋਂ ਉਹਨਾਂ ਨੇ ਸੱਪ, ਜਦੋਂ ਆਪਣੀ ਕਾਰਵਾਈ ਸ਼ੁਰੂ ਕੀਤੀ ਏ, ਉਹਦੇ ਵਿੱਚੋਂ ਅਜੇ 10 ਕਦਮ ਆਪਾਂ ਗਏ ਤੇ ਸੱਪਾਂ ਦਾ ਬਹੁਤ 6 ਕੁ ਫੁੱਟ ਸੱਪ ਦਾ ਜੋੜਾ ਉਹ ਨਿਕਲਿਆ। ਇੱਕ ਫਨੀਅਰ ਸੱਪ ਸੀ ਤੇ ਇੱਕ ਸੱਪਣੀ। ਜਿੱਦਾਂ ਜਿੱਦਾਂ ਆਪਾਂ ਅੱਗੇ ਜਾਂਦੇ ਰਹੇ ਹਾਂ ਤੇ ਸੱਪ ਨਿਕਲਦੇ ਰਹੇ ਜੀ। ਤੇ ਸੱਪ ਮਤਲਬ ਇਸ ਪਾਰਕ ਚੋਂ ਅੱਜ ਟੋਟਲ ਅੱਠ ਸੱਪ ਨਿਕਲੇ ਨੇ।
ਹੋਰ ਵੀ ਲੱਗਦੇ ਨੇ?
ਜੀ, ਸਾਨੂੰ ਹੋਰ ਲੱਗਦਾ ਜੀ, ਕਿਉਂਕਿ ਆਪਾਂ ਅਜੇ ਤੱਕ, ਕਿਉਂਕਿ ਘਾਹ ਬੜੀ ਬੜੀ ਉੱਚੀ ਹੋਈ ਹੋਈ ਏ, ਉਹ ਘਾਹ ਆਪਾਂ ਕਟਵਾਵਾਂਗੇ। 2-4 ਦਿਨਾਂ ਤੱਕ ਇਹਨਾਂ ਨੂੰ ਫਿਰ ਆਪਾਂ ਬੁਲਾਵਾਂਗੇ, ਬੁਲਾ ਕੇ ਆਪਾਂ ਫਿਰ ਇੱਕ ਵਾਰ ਝਾਤੀ ਮਰਵਾਵਾਂਗੇ ਇਹਨਾਂ ਕੋਲ ਕਿ ਜੇ ਕੋਈ ਬੱਚਾ ਰਹਿ ਵੀ ਗਿਆ ਕੋਈ ਤੇ ਉਹ ਵੀ ਨਿਕਲ ਜਾਏ।
ਇਸ ਸੱਪਾਂ ਨੇ ਕਿਸੇ ਨੂੰ ਡੱਸਿਆ ਵੀ ਹੈ?
ਹਾਂਜੀ, ਹਾਂਜੀ, ਜਿਹੜੇ ਸਪੇਰੇ ਆਏ ਸੀਗੇ ਫੜਨ ਲਈ, ਉਹ ਜਦੋਂ ਉਹ ਫੜ ਰਹੇ ਸੀ ਤੇ ਇੱਕ ਸੱਪ ਨੇ ਇੱਕ ਸਪੇਰੇ ਨੂੰ ਡੰਗ ਮਾਰਿਆ।
ਅੱਛਾ ਜੀ।
ਤੇ ਉਹਨਾਂ ਨੇ ਉਹਨਾਂ ਕੋਲ ਆਪਣੇ ਮਣਕੇ ਸੀਗਾ, ਉਹਨਾਂ ਨੇ ਉਸ ਮਣਕੇ ਨਾਲ ਆਪਣਾ ਇਲਾਜ ਕੀਤਾ, ਸਾਡੇ ਸਾਹਮਣੇ ਕੀਤਾ। ਤੇ ਇਸ ਕਰਕੇ ਸਾਡੀ ਇਹ ਗੁਜ਼ਾਰਿਸ਼ ਹੈਗੀ ਸਾਰਿਆਂ ਵੱਲ, ਜਿਹੜੇ ਜਿਹੜੇ ਇਸ ਪਾਰਕ 'ਚ ਆਉਂਦੇ ਪਏ ਨੇ, ਹਜੇ ਹਫ਼ਤਾ 10 ਦਿਨ ਇਹ ਪਾਰਕ 'ਚ ਨਾ ਆਉਣ ਜੇ, ਕਿਉਂਕਿ ਇੱਥੇ ਹਜੇ ਆਪਾਂ ਕਲੀਅਰੈਂਸ ਨਹੀਂ ਦਿੱਤੀ ਗਈ ਹਜੇ। ਹਜੇ ਇੱਕ ਵਾਰੀ ਆਪਾਂ ਇਹਨੂੰ ਫਿਰ ਇੱਕ ਵਾਰੀ ਕਲੀਨ ਕਰਨਾ।
ਕਿੰਨੇ ਦੇਰ ਤੋਂ ਇੱਥੇ ਸੱਪ ਜਿਹੜੇ ਤੁਹਾਨੂੰ ਪਤਾ ਲੱਗਿਆ?
ਇਹ ਤੇ ਵੈਸੇ ਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਕਿ ਇੱਥੇ ਸੱਪ ਹੈਗੇ ਸੀਗੇ। ਪਹਿਲਾਂ ਕੁੱਤੇ ਮਰ ਗਏ ਸੀਗੇ ਜੀ ਇੱਥੇ 2 ਕੁ ਮਹੀਨੇ ਪਹਿਲਾਂ, 2-3 ਮਹੀਨੇ ਪਹਿਲਾਂ ਕੁੱਤੇ ਇੱਕ ਇੱਕ ਦਿਨ 'ਚ ਪੰਜ ਪੰਜ ਛੇ ਛੇ ਕੁੱਤੇ ਮਰ ਰਹੇ ਸੀ ਤੇ 20 ਕੁੱਤੇ ਮਰ ਗਏ ਜੀ। ਆਪਾਂ ਸਮਝਿਆ ਕਿ ਬਿਮਾਰੀ ਲੱਗੀ ਤਦ ਗਰਮੀ ਨਾਲ ਮਰ ਗਏ ਹੋਣੇ, ਗਰਮੀ ਨਾਲ, ਲੇਕਿਨ ਅੱਜ ਸਾਨੂੰ ਡਾਊਟ ਹੁੰਦਾ ਕਿ ਇਹ ਸੱਪਾਂ ਨੇ ਉਹਨਾਂ ਨੂੰ ਮਾਰਿਆ।
Subscribe now and press the bell icon. Never miss an update.